ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਪਿੰਡ ਗੁਰੂਸਰ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤੇ ਝੋਟੀ ਕਿਸਾਨ ਦੋਸਤੋ ਦੇਖ ਸਕਦੇ ਹੋ ਤੁਸੀਂ, ਪੂਰੀ ਸ਼ੌਕੀਨ ਤੇ ਸਾਰੀ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ ਵੀ ਕਿੰਨਵੇਂ ਸੂਏ ਆ, ਕਿੰਨਾ ਦੁੱਧ ਦਿੱਤਾ ਇਹਨੇ ਤੇ ਕਿੰਨੇ ਦਿਨ ਰਹਿੰਦੇ ਆ ਸਾਰੇ। ਤੇ ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਤੇ ਅੱਜ ਮਿਲਾਉਣੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਆਪਣਾ?
ਪਿੰਡ ਵੀਰੇ ਆਪਣਾ ਗੁਰੂਸਰ, ਜ਼ਿਲ੍ਹਾ ਬਠਿੰਡਾ ਵੀਰੇ।
ਠੀਕ ਹੈ ਜੀ। ਤੇ ਨਾਂ ਦੱਸਿਓ ਆਪਣਾ ਬਾਈ।
ਨਾਮ ਮੇਰਾ ਇਕਬਾਲ ਸਿੰਘ ਹੈ ਵੀਰੇ।
ਇਕਬਾਲ ਸਿੰਘ। ਬਾਈ ਜੀ, ਜਿਹੜੀ ਅੱਜ ਆਪਾਂ ਝੋਟੀ ਇਹ ਵੇਚਣੀ ਆ ਤੇ ਕਿੰਨਵੇਂ ਸੂਏ ਆ ਬਾਈ?
ਵੀਰੇ ਤੀਜੇ ਸੂਏ ਸੂਣਾ ਇਹਨੇ ਇੱਕ ਯਾਰ।
ਠੀਕ ਆ, ਤੀਜੇ ਸੂਏ। ਤੇ ਦੂਜੇ ਸੂਏ ਦਾ ਦੁੱਧ ਕਿੰਨਾ ਚੋਇਆ ਤੁਸੀਂ?
ਵੀਰੇ 14 ਤੋਂ 15 ਲੀਟਰ ਦੁੱਧ ਹੀ ਚੋਇਆ ਜੀ ਤੁਸੀਂ।
ਠੀਕ ਆ ਬਾਈ, ਇਹ ਘਰ ਦੀ ਕੋਈ ਝੋਟੀ ਆਪਣੇ?
ਘਰ ਦੀ ਵੀਰੇ, ਬਿਲਕੁਲ ਘਰ ਦੀ ਝੋਟੀ
ਠੀਕ ਆ ਜੀ, 14-15 ਕਿਲੋ ਦੂਜੇ ਸੂਏ ਦਾ ਚੋਇਆ।
ਚੋਇਆ। ਹਾਂਜੀ।
ਤੇ ਹੁਣ ਕਿੰਨੇ ਦਿਨ ਲੈ ਜੂ ਬਾਈ ਸੂਣ ਦੇ ਵਿੱਚ?
ਹੁਣ ਇਹ ਲਗਭਗ ਵੀਰੇ 5 ਦਿਨ ਦੇ ਬਾਕੀ ਪਏ ਆ ਹਜੇ।
5 ਦਿਨ ਸੂਣ ਦੇ ਪੂਰੇ ਹੋਣ ਦੇ ਵਿੱਚ ਰਹਿੰਦੇ ਆ, 5-4 ਦਿਨ ਉੱਤੇ ਵੀ ਲੈ ਜੂ।
ਹਾਂ ਰਹਿੰਦੇ ਉੱਤੇ ਵੀ ਲੈ ਸਕਦੀ। ਹਾਂ ਬਈ
ਠੀਕ ਆ ਜੀ, ਦੇਖ ਸਕਦੇ ਹੋ ਕਿਸਾਨ ਦੋਸਤੋ, ਤੇ ਹਜੇ 5-7 ਦਿਨਾਂ ਦੀ ਜਿਹੜੀ ਕੱਚੀ ਝੋਟੀ ਆ ਤੇ ਤਿਆਰ ਹੁੰਦੀ ਆਉਂਦੀ ਆ। ਤੋਰਾਂਗੇ ਇੱਕ ਮਿੰਟ ਬਈ। ਦੇਖ ਸਕਦੇ ਹੋ ਲੇਵਾ ਲੂਵਾ ਬਣਾਉਣਾ ਸਟਾਰਟ ਕਰਤਾ ਤੇ ਸਿੰਗਾਂ ਦੀ ਬਹੁਤ ਸ਼ੌਕੀਨ ਆ, ਮੂੰਹ ਮੱਥੇ ਦੀ, ਤੇ ਪਿਓਰ ਮੋਹਰਾ ਦੇ ਵਿੱਚ ਆ, ਭੋਰਾ ਵੀ ਵਾਲ ਨਹੀਂ ਚਿੱਟੇ, ਪੂਛ ਦੇ ਵਿੱਚ ਜੈਡ ਬਲੈਕ ਆ। ਤੇ ਤੋਰ ਕੇ ਦਿਖਾਉਣੇ ਆ, ਇੱਧਰ ਨੂੰ ਤੋਰ ਲਈ ਬਈ, ਖੋਲ ਲਓ। ਤੇ ਜਿਹੜੇ ਵੀ ਭਰਾ ਨੂੰ ਇਹ ਝੋਟੀ ਪਸੰਦ ਹੋਵੇ ਤੇ ਬਾਈ ਦਾ ਮੋਬਾਈਲ ਨੰਬਰ ਜਿਹੜਾ ਉਹ ਵੀਡੀਓ ਦੇ ਵਿੱਚ ਦੇਵਾਂਗੇ ਤੇ ਉਸ ਨੰਬਰ ਤੇ ਤੁਸੀਂ ਫੋਨ ਲਾ ਕੇ ਜਾਣਕਾਰੀ ਲੈ ਲਿਓ। ਇੱਥੇ ਰੁਕ ਜੂ ਬਾਈ। ਦੇਖ ਸਕਦੇ ਹੋ ਇਧਰੋਂ ਵੀ ਥਣ ਦੇਖੋ, ਹੱਥ ਦੀ ਚਵਾਈ ਵਾਲੇ ਥਣ ਆ ਕੱਲੇ ਕੱਲੇ, ਤੇ ਕੱਦ ਕਾਠ ਵੀ ਬਹੁਤ ਆ ਤੇ ਰਾਜੀ ਆ, ਪੂਰੀ ਹੈਵੀ ਝੋਟੀ ਆ। ਲੈ ਜੇ ਇਹੀ ਝੋਟੀ ਵਪਾਰੀ ਕੋਲੇ ਕਿਸੇ ਕੋਲੇ ਹੁੰਦੀ ਤਾਂ ਦੂਜੇ ਸੂਏ ਕਹਿ ਕੇ ਵੀ ਵੇਚ ਦੇਣੀ ਸੀ ਬਾਈ ਨੇ। ਤੇ ਦੇਖ ਸਕਦੇ ਹੋ ਬਿਲਕੁਲ ਸਹੀ ਗੱਲ ਦੱਸੀ ਆ ਬਾਈ ਨੇ, ਤੀਜੇ ਸੂਏ ਦੇ ਸੂਣ ਵਾਲੀ ਆ। ਮੋਬਾਈਲ ਨੰਬਰ ਦੱਸ ਦਿਓ ਬਾਈ ਜੀ।
ਮੋਬਾਈਲ ਨੰਬਰ ਵੀਰੇ ਆਪਣਾ ਹੈਗਾ 78370,
78370
ਹਾਂ 28447।
28447।
ਹਾਂਜੀ।
ਠੀਕ ਆ ਬਾਈ ਜੀ, ਇਹ ਮੋਬਾਈਲ ਨੰਬਰ ਆ ਬਾਈ ਦਾ ਤੇ ਇਸ ਨੰਬਰ ਤੇ ਤੁਸੀਂ ਕਾਲ ਕਰਕੇ ਰੇਟ ਦੀ ਵੀ ਜਾਣਕਾਰੀ ਲੈ ਲਿਓ ਤੇ ਹੋਰ ਵੀ ਜਿਹੜੀ ਮੱਝ ਦੀ ਜਾਣਕਾਰੀ ਤੁਸੀਂ ਲੈਣੀ ਹੈ ਇਸ ਨੰਬਰ ਤੇ ਕਾਲ ਕਰਕੇ ਲੈ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਕਿਸੇ ਵੀ ਪਾਸਿਓਂ ਹੱਥ ਨਹੀਂ ਧਰਾਉਂਦੀ ਝੋਟੀ, ਬਹੁਤ ਸ਼ੌਕੀਨ ਹੈ। ਤੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ।